ਪ੍ਰੀਤ ਲੱਧੂ ਵਾਲੀ ਹੈ, ਕਿਤੇ ਕੈਨੇਡਾ ਦੇ ਖੇਡ ਮੈਦਾਨਾਂ ਦੇ ਉੱਤੇ ਖੇਡਿਆ, ਦੁਨੀਆ ਦੇ ਵਿੱਚ ਵੱਖਰੇ ਰਿਕਾਰਡ ਕਹਿੰਦੇ ਮੇਰੇ ਵੀਰੋ ਮਾਝੇ ਦੀ ਧਰਤੀ ਹੈ। ਆਓ ਇਸ ਵੇਲੇ ਗੱਭਰੂ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਹੁਣ ਜਾਫੀਆਂ ਨੂੰ ਰੇਡ ਪਾਉਣੀ ਪੈ ਗਈ ਹੈ। ਆਓ ਦੇਖਦੇ ਆ ਲੱਧੂ ਵਾਲੀ ਹੈ, ਦੋ ਕੰਮ ਕਰ ਰਿਹਾ। ਆਓ ਕਰਨ ਪੱਖਰ ਵੱਢੀਏ ਤੇ ਪ੍ਰੀਤ ਇਸ ਵੇਲੇ
ਏ ਲੱਧੂ ਵਾਲਾ, ਲੱਧੂ ਵਾਲਾ, ਲੱਧੂ ਵਾਲਾ। ਇਹਦੇ ਚੰਦਰਾ ਮੈਂ ਅੱਜ ਦੇਖਿਆ ਮੁੰਡਾ ਬੜਾ ਸਪੀਡੀ ਹੈ। ਇਹਦੀ ਰੇਡ ਕਾਦੀ ਹੈ, ਇਹਦੇ ਤੂਫਾਨ ਹੀ ਬਣ ਗਿਆ। ਤੋਲੇ ਜਿਵੇਂ ਕਹਿੰਦੇ ਹੁੰਦੇ ਆ ਨਾ ਬਾਈ ਗੋਰੇ ਸ਼ਰਮੇ ਵਰਗੇ, Jaito ਦੀ ਤੇ ਗੱਲਾਂ ਹੀ ਟਿਕਾਣੇ ਲੱਗੀਆਂ।
ਜਸਵਿੰਦਰ ਮੈਚ ਫਸ ਗਿਆ, ਦਿਲ ਧੱਕ ਧੱਕ ਕਰੀ ਜਾਂਦਾ। ਲੈ ਵੀ ਗੁਰਭੇਜ ਦੇਖ ਯਾਰਾ, ਡਾਕਟਰ ਸਲੀਮ, ਰੇਡਰਾਂ ਨੂੰ ਰੇਡ ਪਾਉਣੀ ਔਖੀ ਲੱਗ ਰਹੀ ਹੈ। ਲੈ ਵੀ ਪ੍ਰੀਤ ਜੇ ਰੇਡ ਪਾਉਣਾ ਪੰਜ ਸੌ ਦਿੱਤਾ ਜਾਣਾ, ਰੇਡਰਾਂ ਨੂੰ ਰੇਡ ਪਾਉਣੀ।
ਉਹ ਵੇਖਿਆ, ਹਟ ਗਏ, ਹਟ ਗਏ, ਹਟ ਗਏ।
ਦਰਸ਼ਕ ਵੀਰੋ, ਰੇਡਰਾਂ ਨੂੰ ਰੇਡ ਪਾਉਣੀ
ਬੰਦ ਕਰਤੀ, ਬੰਦ ਕਰਤੀ, ਬੰਦ ਕਰਤੀ।
ਇਸ ਵੇਲੇ ਮੇਰੇ ਵੀਰੋ ਪ੍ਰੀਤ ਆ ਗਿਆ।
ਹੈਲੋ ਲੱਖੇ ਬੁੱਟਰ ਬਖੂਆ ਤੇ ਜੰਡਾ ਵਾਲਾ, Jaito ਤੇ ਕਲੇਰ, ਇਹ ਬਾਹਠ ਕਿਲੋ ਦੀਆਂ ਚਾਰੇ ਟੀਮਾਂ ਗਰਾਊਂਡ 'ਚ ਆ ਜਾਣ। ਇਹ ਪ੍ਰੀਤ ਕਬੱਡੀ ਪਾ ਰਿਹਾ, ਉਹ ਬੱਲੇ ਬੱਲੇ ਹੋ ਗਈ ਹੈ। ਜਿਵੇਂ ਲੱਖੇ ਨੇ ਪਹਿਲਾਂ ਕਿਹਾ ਨਾ, ਆਹ ਰੇਡਰਾਂ ਨੇ ਰੇਡ ਪਾਉਣੀ।
ਲੈ ਵੀ ਪ੍ਰਕਾਸ਼ ਫੌਜੀਆ ਕੱਢ ਲੈ ਪੰਜ ਸੌ, ਪ੍ਰੀਤ ਵਾਪਸ ਆ ਗਿਆ। ਇਹ ਹੈ ਲੱਧੂ ਵਾਲੀ ਹੈ, ਜਿਹਨੂੰ ਜਿਹਨੂੰ ਲੱਧੂ ਵਾਲੀ ਹੈ ਪ੍ਰੀਤ ਦੀ ਖੇਡ ਵਧੀਆ ਲੱਗ ਰਹੀ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ।
ਹੁਣ ਤੇ ਤਾੜੀਆਂ ਵੱਜਣੀਆਂ ਚਾਹੀਦੀਆਂ ਨੇ। ਹੁਣ ਦੜਬੇ ਵਾਲਿਆ, ਦੜਬੇ ਵਾਲਿਆ, ਆ ਜਾ ਨੱਕ ਦੀ ਸੇਧ ਨੂੰ, ਆਹ ਉਡੀਕੀ ਜਾਂਦੇ ਆ। ਦੜਬੇ ਵਾਲਿਆ ਆ ਜਾ ਨੱਕ ਦੀ ਸੇਧ ਨੂੰ ਮਾਨਸਿਆ, ਇਹ ਉਡੀਕੀ ਜਾਂਦੇ ਆ। ਉਹ ਕਹਿੰਦੇ ਬੱਲੇ ਬੱਲੇ, ਆ ਮਾਝੇ ਦੇ ਮਝੈਲ ਨੇ ਕੌਡੀ ਪਾਤੀ ਆ। ਇਹ ਪ੍ਰੀਤ ਆ ਲੱਧੂ ਵਾਲੀ ਆ, ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਵਾਕਿਆ ਕਹਿੰਦੇ ਅਣਖੀ ਮਾਝੇ ਦੇ, ਅਣਖੀ ਮਾਝੇ ਦੇ ਤੇ ਮਿੱਠੇ ਲੋਕ ਦੁਆਬੇ ਦੇ, ਲੱਭਿਆ ਲੱਭਦੀ ਨਹੀਂ ਮਲਵਈਆਂ ਵਰਗੀ ਯਾਰੀ, ਲੱਭਿਆ ਲੱਭਦੀ ਨਹੀਂ ਉਹ ਮਲਵਈਆਂ ਵਰਗੀ ਯਾਰੀ। ਇੱਕ ਪ੍ਰੀਤ ਦੇ ਨਾਂ ਦੀ ਤਾੜੀ ਮਾਰ ਕੇ ਦੱਸਿਓ ਜਿਹਨੇ ਮੈਚ ਕੱਢਿਆ।
ਪਤਾ ਹੈ। ਲੈ ਵੀ Jaito ਵਾਲਿਓ, ਇੱਕ ਗੱਲ ਦੱਸਿਓ, ਜੇ ਮੈਚ ਵਧੀਆ ਲੱਗਿਆ ਤੇ ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ।
ਇਧਰਲੇ ਪਾਸੇ ਕਹਿੰਦਾ ਬਾਈ ਰੇਡਰਾਂ ਦਾ ਧੂਆਂ ਵੱਜਿਆ ਤਾਂ ਦਿਲੋਂ ਤਾੜੀਆਂ ਮਾਰ ਦਿਓ, ਰੇਡਰਾਂ ਦੇ ਧੂਏ ਵੱਜੇ ਆ।